ਇੰਸਟਾਗ੍ਰਾਮ ਦੀ ਮਸ਼ਹੂਰ ਜੋੜੀ Narula Couples, ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨ ਰੀਤ ਨਰੂਲਾ ਦੇ ਘਰ ਜਿਹੜਾ ਬੇਬੀ ਬੁਆਏ ਨੇ ਜਨਮ ਲਿਆ, ਜਿਸ ਤੋਂ ਬਾਅਦ ਨਰੂਲਾ ਪਰਿਵਾਰ ਦੇ ਵਿੱਚ ਕਾਫੀ ਵੱਡੀ ਖੁਸ਼ੀ ਦਾ ਜਸ਼ਨ ਆ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਤੇ ਫੋਟੋਸ ਤੇ ਵੀਡੀਓਜ਼ ਵੀ ਤੁਸੀਂ ਉਹਨਾਂ ਦੀਆਂ ਲਗਾਤਾਰ ਸੋਸ਼ਲ ਮੀਡੀਆ ਉੱਤੇ ਦੇਖ ਰਹੇ ਹੋ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਨਵੇਂ ਬੇਬੀ ਬੁਆਏ ਨੂੰ ਲੈ ਕੇ ਜਿਹੜਾ ਚਾਅ ਮਨਾਇਆ ਜਾ ਰਿਹਾ ਹੈ। ਜਨਮ ਦੀ ਖੁਸ਼ੀ ਨੂੰ ਲੈ ਕੇ ਬੱਚੇ ਦਾ ਪਹਿਲਾ ਬਰਥਡੇ ਜਿਹੜਾ ਨਰੂਲਾ ਪਰਿਵਾਰ ਦੇ ਵੱਲੋਂ ਇਕੱਠੇ ਕੇਕ ਕੱਟ ਕੇ ਮਨਾਇਆ ਗਿਆ ਤੇ ਨਰੂਲਾ ਪਰਿਵਾਰ ਦੇ ਵਿੱਚ ਵੱਡੇ ਵੱਡੇ ਤੇ ਲੱਖਾਂ ਰੁਪਏ ਦੇ ਗਿਫਟ ਵੀ ਦਿੱਤੇ ਗਏ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਕਾਫੀ ਜ਼ਿਆਦਾ ਵੱਡੀ ਖੁਸ਼ੀ ਆ ਜਿਹੜੀ ਉਹ ਨਰੂਲਾ ਪਰਿਵਾਰ ਦੇ ਵਿੱਚ ਦੇਖੀ ਜਾ ਰਹੀ ਆ ਤੇ ਪਲ ਪਲ ਤੇ ਉਹਨਾਂ ਦੇ ਵੱਲੋਂ ਫੋਟੋਜ਼ ਤੇ ਵੀਡੀਓਜ਼ ਬੱਚੇ ਦੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਉੱਥੇ ਹੀ ਉਹਨਾਂ ਦੀ ਇਹ ਪਿਆਰੀ ਵੀਡੀਓ ਸ਼ੇਅਰ ਕੀਤੀ ਗਈ ਉਹਨਾਂ ਵੱਲੋਂ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਬੱਚੇ ਦੇ ਪਹਿਲੇ ਬਰਥਡੇ ਦੀਆਂ ਵਧਾਈਆਂ ਉਹਨਾਂ ਨੂੰ ਵੀਡੀਓਜ਼ ਦੇ ਥੱਲੇ ਕਮੈਂਟਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਹਨ ਤੇ ਉਹਨਾਂ ਦੇ ਵੱਲੋਂ ਵੀ ਜਿਹੜਾ ਕਾਫੀ ਜ਼ਿਆਦਾ ਨਿੱਘਾ ਸਵਾਗਤ ਸਤਿਕਾਰ ਆਪਣੇ ਫੈਨਸ ਨੂੰ ਦਿੱਤਾ ਜਾ ਰਿਹਾ ਹੈ। ਤੇ ਲਾਈਵ ਆ ਕੇ ਸੈਮ ਨੇ ਕਿਹੜੀਆਂ-ਕਿਹੜੀਆਂ ਗੱਲਾਂ ਆਪਣੇ ਫੈਨਸ ਨੂੰ ਕਹੀਆਂ, ਤੁਸੀਂ ਵੀ ਸੁਣੋ।
सो जो डैड बनने के बाद फीलिंग आती ना, वो मैं एक्सप्रेस करूँगा व्लॉग में। व्लॉग में बताऊँगा क्या कैसी फीलिंग आती है, तो ज़रूर देखना। आज एक और नया व्लॉग आ जाएगा। <clears throat> बाकी मम्मी जी से पूछ लो आप। <laughs>
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।